ਕਹਿੰਦੀ, ਹਾਏ ਨੀ ਰੁੜ ਗਿਆ, ਆਪਦੀ ਚਿੱਟੀ ਦਾੜੀ ਦਾ ਵੀ ਖਿਆਲ ਨਹੀਂ ਕਰਦਾ। ਮੰਮੀ ਕੈਸੀ ਹੈ, ਮੰਮੀ ਕੈਸੀ ਹੈ। ਠਰਕੀ ਬੁੱਢਾ, ਆਪਦੀ ਮੰਮੀ ਦਾ ਹਾਲ ਜਾ ਕੇ ਪੁੱਛ।
मम्मी कैसी है?
ਇਹ ਭਾਈ ਸਾਹਿਬ ਲੋਕਾਂ ਦੀ ਮੰਮੀਆਂ ਦੇ ਹਾਲ ਪੁੱਛ-ਪੁੱਛ ਕੇ ਮਸ਼ਹੂਰੀ ਲੈ ਰਹੇ ਨੇ। ਮੰਮੀ ਕੈਸੀ ਹੈ, ਮੰਮੀ ਕੈਸੀ ਹੈ। ਦੋ ਆਂਟੀਆਂ ਨੂੰ ਗੱਲਬਾਤ ਇਹਨਾਂ ਬਾਰੇ ਮੈਂ ਕਰਦੇ ਸੁਣਿਆ, ਕਹਿੰਦੀ, ਹਾਏ ਨੀ ਰੁੜ ਗਿਆ, ਆਪਦੀ ਚਿੱਟੀ ਦਾੜੀ ਦਾ ਵੀ ਖਿਆਲ ਨਹੀਂ ਕਰਦਾ। ਮੰਮੀ ਕੈਸੀ ਹੈ, ਮੰਮੀ ਕੈਸੀ ਹੈ। ਠਰਕੀ ਬੁੱਢਾ, ਆਪਦੀ ਮੰਮੀ ਦਾ ਹਾਲ ਜਾ ਕੇ ਪੁੱਛ। ਮੈਨੂੰ ਤਾਂ ਸ਼ੱਕ ਪੈਂਦਾ ਇਹਨਾਂ ਨੇ ਜਾਣ ਕੇ ਜਿਹੜੀ ਦਾੜੀ ਹੈ ਨਾ, ਉਹ ਚਿੱਟੀ ਕੀਤੀ ਹੈ। ਲੋਕੀ ਕਾਲੀ ਕਰਦੇ ਨੇ, ਇਹਨਾਂ ਨੇ ਪੱਕੀ ਗੱਲ ਚਿੱਟੀ ਡਾਈ ਲਾਈ ਏ ਤਾਂ ਕਿ ਕੁੜੀਆਂ ਨੂੰ ਬਹੁਤੀ ਦੇਰ ਨਾ ਅਸ਼ੀਰਵਾਦ ਦੇ ਸਕਣ। ਇੱਕ ਠਰਕੀ ਬੁੱਢਾ ਜਿਹੜੀ ਟਰਮ ਹੈ ਨਾ, ਮੈਨੂੰ ਲੱਗਦਾ ਇਦਾਂ ਦੇ ਬੁੱਢਿਆਂ ਦੇ ਕਰਕੇ ਇਜਾਦ ਹੋਈ ਹੈ। ਵੈਸੇ ਇਹ ਜਿੰਨੇ ਬੁੱਢੇ ਦਿਸਦੇ ਆ, ਓਡੇ ਹੈ ਨਹੀਂ। ਮੈਨੂੰ ਲੱਗਦਾ ਸੀ ਪਤਾ ਨਹੀਂ ਖੋਰੇ ਸੱਠ ਨਹੀਂ ਤਾਂ ਸੱਤਰ ਦੇ ਹੋਣਗੇ। ਪਤਾ ਲੱਗਿਆ ਜੀ ਇਹ ਸਿਰਫ ਬਵੰਜਾ ਵਰਿਆਂ ਦੇ ਨੇ, ਉੱਨੀ ਸੌ ਬਹੱਤਰ ਦਾ ਜਨਮ ਹੈ, ਯਾਨੀ ਕਿ ਪੰਜਾਹ ਬਵੰਜਾ ਦੀ ਉਮਰ ਹੈ ਇਹਨਾਂ ਦੀ। ਇਸੇ ਗੱਲ ਤੋਂ ਪੱਕਾ ਲੱਗਦਾ ਇਹ ਚਿੱਟੀ ਦਾੜੀ ਦਾ ਫਾਇਦਾ ਚੱਕਣ ਲਈ ਨਾ ਕਾਰਾ ਕਰ ਰਹੇ ਨੇ।
मम्मी कैसी है?